ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਲੀ ਮੰਡ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਪ੍ਰਭ ਹੋਣਾਂ ਦੇ ਕੋਲ ਆਏ ਆ। ਸੋ ਸਾਰੇ ਭਰਾ ਜਾਣਦੇ ਆ, ਠੀਕ ਹੈ ਜੀ, ਵਪਾਰ ਦਾ ਵੀਰ ਹੁਣੀ ਕੰਮ ਕਰਦੇ ਆ। ਮਾਲ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਆਉਂਦਾ ਹੈ ਵਿਕਰੀ ਵਾਲਾ। ਤਕਰੀਬਨ ਵੀਡੀਓ ਜਿਹੜੀ ਆਪਾਂ 25-27 ਦਿਨ ਹੀ, ਇੱਕ ਹਫ਼ਤੇ ਬਾਅਦ ਹੀ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਵੈਸੇ ਪਸ਼ੂ ਆਉਂਦੇ ਰਹਿੰਦੇ ਆ, ਕਾਰੀਗਰ ਭਰਾ, ਵਪਾਰੀ ਵੀਰ ਪਸ਼ੂ ਜਿਹੜੇ ਬਿਲਕੁਲ ਇਸੇ ਤਰ੍ਹਾਂ ਹੀ ਜਿਹੜਾ ਦੋਸਤੋ ਫੜ ਕੇ ਅੱਗੇ ਵੇਚਣ ਵਾਸਤੇ ਵੀ ਲੈ ਜਾਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜਾ ਦੋਸਤੋ ਮਾਲ ਤੁਹਾਨੂੰ ਦਿਖਾਉਣਾ ਆਪਾਂ, ਟੋਟਲ 4 ਕੁ ਵਹਿੜਾਂ ਨੇ, ਜਿਹਦੇ ਵਿੱਚ ਤਕਰੀਬਨ ਇੱਕ ਸੂਈ ਸਵਾਈ ਵਹਿੜ ਆ, ਤਕਰੀਬਨ ਕੋਈ ਮਹੀਨੇ ਕੁ ਦੇ ਹੇੜ ਗੇੜ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਇੱਕ ਗੱਭਣ ਸਾਹੀਵਾਲ ਰੰਗ ਦੇ ਵਿੱਚ ਵਹਿੜ ਦਿਖਾਉਣੀ ਭਰਾਵਾਂ ਨੂੰ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ, ਇੱਕ ਨਿਰੀ ਜਿਹੜੀ ਤੋਕੜ ਵਹਿੜ ਦਿਖਾ ਦਿਆਂਗੇ, ਟੀਕਾ AI ਹੋਈ ਉਹਨੂੰ। ਅੱਜ ਤਰੀਕ 17 ਦਸੰਬਰ ਤੇ ਸਮਾਂ ਮਾਰਨਿੰਗ ਦੇ ਕੋਈ 9 ਕੁ ਵਜੇ ਦਾ। ਪੂਰੀ ਗੱਲਬਾਤ ਕਰਾਂਗੇ, ਜੈਨੂਅਨ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਤੁਹਾਨੂੰ ਇਸ ਕਿੱਲੇ ਤੋਂ ਮਿਲ ਜਾਂਦੇ ਆ। ਸੋ ਚਾਰ ਨਗ ਹੋਣਗੇ। ਬਾਕੀ ਸਰਾਲੀ ਮੰਡ ਪਿੰਡ ਇਹ ਪੱਟੀ ਦੇ ਵੀ ਬਿਲਕੁਲ ਨੇੜੇ ਰਹਿ ਜਾਂਦਾ, ਕੰਡਿਆਲਾ ਪਿੰਡ ਲਾਗੇ ਆ, ਇਧਰੋਂ ਸ਼ਖਰੀ ਪਿੰਡ ਲਾਗੇ ਆ ਜੀ, ਕੈਰੋਂ ਲੌਕਾ ਪਿੰਡ ਵੀ ਇੱਥੋਂ ਥੋੜੀ ਥੋੜੀ ਦੂਰੀ ਤੇ ਆ। ਹਰੀਕੇ ਪੱਤਣ ਤੋਂ ਸਿਰਫ ਕੋਈ 18-17 ਕਿਲੋਮੀਟਰ ਦੀ ਦੂਰੀ ਆ ਤੇ ਸਰਹਾਲੀ ਵੀ, ਵੱਡੀ ਸਰਹਾਲੀ ਵੀ ਇੱਥੋਂ ਤਕਰੀਬਨ ਕੋਈ 5-6 ਕਿਲੋਮੀਟਰ ਦੀ ਦੂਰੀ ਆ। ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਪ੍ਰਭ, ਸਤਿ ਸ੍ਰੀ ਅਕਾਲ ਮਹਾਰਾਜ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਉਹ ਠੀਕ ਠਾਕ?
ਹਾਂਜੀ ਹਾਂਜੀ, ਵਧੀਆ।
ਚਲੋ ਸ਼ੁਕਰ ਹੈ ਮਾਲਕ ਦਾ। ਲੈ ਵੀ ਪ੍ਰਭ, ਮਾਲ ਤਕਰੀਬਨ ਜਿਵੇਂ ਕੱਲ ਵੀ ਤੁਸੀਂ ਦੱਸਿਆ ਵੀ ਕੋਈ 5-6 ਨਗ ਜਿਹੜੇ ਸੇਲ ਕਰਤੇ ਆ।
ਹਾਂਜੀ, ਕੱਲ ਵੀ ਹੈਗੀਆਂ ਸੀ, ਉਹ ਵੀ ਚਵੇ ਹੋ ਗਈਆਂ।
ਹਾਂ, ਠੀਕ ਹੈ ਭਰਾ।
ਹਾਂਜੀ, ਆ ਦੋ ਕੁ ਅੱਜ ਆਈਆਂ।
ਠੀਕ ਆ, ਮਾਲ ਚਲੋ ਇਸੇ ਤਰ੍ਹਾਂ ਕੋਈ ਗਾਂਹ ਭੈਣ ਭਰਾ ਵੇਚਣ ਵਾਲਾ ਵੀ ਲੈ ਜਾਂਦਾ।
ਹਾਂਜੀ ਹਾਂਜੀ, ਵੇਚਣ ਵੂਚਣ ਵਾਲੇ ਲੈ ਜਾਂਦੇ।
ਠੀਕ ਆ। ਅੱਜ ਜਿਹੜੀਆਂ ਪ੍ਰਭ ਵਹਿੜਾਂ ਆਪਾਂ ਜਿਵੇਂ ਗੱਲ ਕੀਤੀ ਆ, ਤਾਜੀ ਇੱਕ ਆਪਣੇ ਕੋਲ ਮਤਲਬ ਕਿ ਮਹੀਨੇ ਕੁ ਦੀ ਸੂਈ ਆ ਤੇ ਇੱਕ ਗੱਭਣ ਤਿਆਰੀ ਤੇ ਆ।
ਹਾਂਜੀ, ਇੱਕ ਆ ਸੂਈ ਆ, ਇੱਕ ਗੱਬਣ, ਇੱਕ ਤੋਕੜ ਗੱਬਣ, ਇੱਕ ਤੋਕੜ, ਸਾਰੇ ਤਰ੍ਹਾਂ ਤਰ੍ਹਾਂ ਦੇ ਹੈਗੇ ਡੰਗਰ।
ਹਾਂ, ਮਤਲਬ ਕਿ ਹਰੇਕ ਕੈਟਾਗਰੀ ਦੇ ਵਿੱਚ ਆ ਹਨਾ, ਜਿੱਦਾਂ ਵੀ ਚਲੋ ਕਿਸੇ ਭਰਾ ਨੂੰ ਪਸੰਦ ਆ ਜੇ।
ਜਿਹੋ ਜਿਹੀ ਵੀਰ ਨੂੰ ਲੋੜ ਉਹੋ ਜਿਹੀ ਲੈ ਸਕਦਾ ਕੋਈ।
ਠੀਕ ਆ, ਸ਼ੁਰੂਆਤ ਕਰਦੇ ਆ ਪ੍ਰਭ।
ਹਾਂਜੀ ਹਾਂਜੀ।
ਆ ਇੱਕ ਆਪਣੇ ਕੋਲ ਝੁੰਗੀ ਖੜੀ ਆ ਬਲੈਕ ਰੰਗ ਦੇ ਵਿੱਚ, ਇਹ ਦੱਸਿਆ ਤੁਸੀਂ ਮਹੀਨੇ ਕੁ ਦੀ ਸੂਈ ਆ,
ਹਾਂਜੀ ਹਾਂਜੀ, ਮਹੀਨੇ ਦੀ ਸੂਈ, ਮਗਰ ਵੱਛੀ ਆ।
ਮਗਰ ਵੱਛੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਤੇ ਆ?
ਦੁੱਧ ਤੇ ਆਪਣਾ 17 ਕਿਲੋ ਚੋ ਕੇ ਲੈ, ਆਪਣੀ 15 ਕਿਲੋ ਦੀ ਗਰੰਟੀ ਹੋਊ, 15 ਤੋਂ ਵੱਧ ਹੀ ਹੋਊਗਾ ਦੁੱਧ।
ਠੀਕ ਆ ਭਰਾ, ਵੀ ਇਸ ਵਕਤ ਮਤਲਬ ਕਿ 15 ਤੋਂ ਬਾਹਰ ਚਵਾ ਦਾਂਗੇ।
ਹਾਂਜੀ ਹਾਂਜੀ, 15 ਕਿਲੋ ਲੋਹੇ ਵਰਗਾ ਹੋਊ।
ਲਓ ਜੀ, 15 ਕਿਲੋ ਇਸ ਵਕਤ ਦੋਸਤੋ ਦੁੱਧ ਦੇ ਥੱਲੇ ਮੌਕੇ ਤੇ ਮੌਜੂਦ ਆ।
ਸਿੰਗ ਸਿੰਘ ਹੀ ਆ ਵੱਛੀ, ਜਾਤ ਪਾਤ ਵਾਲੀ ਆ।
ਹਾਂ, ਸਿੰਗ ਵੀ ਅੱਗੇ ਨੂੰ ਆ, ਜਿਵੇਂ ਝੁੰਗੀਆਂ ਦੇ ਵਿੱਚ ਆ ਜਾਂਦੇ ਆ, ਸਿੰਗ ਅਗਾਂਹ ਨੂੰ ਆ ਕੋਈ 3-3 4-4 ਇੰਚ।
ਹਾਂਜੀ ਹਾਂਜੀ।
ਬਲੈਕ ਰੰਗ ਦੇ ਵਿੱਚ ਆ, ਮਹੀਨੇ ਦੀ ਸੂਈ ਆ, ਮਗਰ ਵੱਛੀ ਆ, ਫੀਮੇਲ ਕਾਫ। ਬਾਕੀ ਪੂਰਾ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਹਾਈਟ ਮੀਡੀਅਮ ਦੇ ਵਿੱਚ ਮੰਨ ਕੇ ਕੋਈ ਵੀ ਸੱਜਣ ਆਪਣਾ ਸੌਦਾ ਕਰ ਲਿਆ ਜੇ। ਬਲੈਕ ਰੰਗ ਦੇ ਵਿੱਚ ਆ ਤੇ ਥਣ ਗੁੱਲ ਦੀ ਬਹੁਤ ਜ਼ਿਆਦਾ ਕਾਇਮ ਆ। ਤੁਹਾਨੂੰ ਇਧਰੋਂ ਮਾੜਾ ਦਿਖਾਉਣੇ ਆਪਾਂ, ਠੀਕ ਆ ਜੀ। ਮੁੱਠੀ ਮੁੱਠੀ ਥਣ ਲੱਗਾ, ਚੋਣ ਚਾਣ ਦੀ ਵੀ ਵੀਰ ਚੰਗੀ ਦੱਸ ਰਿਹਾ। ਬਾਕੀ ਪ੍ਰਭ, ਭੂਰ ਛੱਟੇ ਤੋਂ ਬਚੀ ਆ?
ਨਹੀਂ ਨਹੀਂ, ਕੋਈ ਨਹੀਂ ਭੂਰ ਛੱਟਾ।
ਠੀਕ ਆ ਵੀ, ਆਹ ਦੇਖੋ, ਹਾਂ, ਇੱਥੇ ਰੋਕ ਲਾ, ਮਾੜਾ ਜਿਹਾ ਵਿਖਾ ਦੇ। ਹਾਂ, ਠੀਕ ਹੈ ਜੀ। ਰੱਸੀ ਰੁੱਸੀ ਪਾ ਲਈ ਹੈ ਨਾ?
ਸਾਰਾ ਕੁਝ।
ਠੀਕ ਹੈ ਜੀ, ਸਾਰਾ ਕੁਛ ਹੀ ਹੈ। ਠੀਕ ਹੈ। ਲਓ ਜੀ, ਠੀਕ ਆ। ਸੋ ਵੰਗਾ ਰੱਸੀ ਵੀਰਾਂ ਦਾ ਵੀ ਜ਼ਰੂਰ ਪਾਈਦੀ ਆ। ਚਲੋ ਨਾਰਮਲੀ ਗੋਕਾ, ਠੀਕ ਆ ਜੀ, ਸਭ ਬਿਲਕੁਲ ਸੀਲ ਸਲੱਗ ਹੋਵੇ ਪਸ਼ੂ ਤਾਂ ਵੀ ਚਲੋ ਰੱਸੀ ਵੰਗਾ ਪਾ ਲਈਦਾ। ਬਾਕੀ ਚਵਾਈ ਵੀਰਾਂ ਦਾ ਵੀ ਚੰਗੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਪੋਲੀ ਐ ਚੋਣ।
ਹਾਂ, ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਬਾਕੀ ਥਣ ਥੁਣ ਚੰਗਾ ਲੱਗਾ, ਠੀਕ ਆ ਜੀ। ਚੋਣ ਚੰਗੀ ਦੱਸ ਰਿਹਾ ਵੀਰ, ਥਣ ਥੁਣ ਸਾਫ ਸੁਥਰੀ ਆ ਥੱਲਿਓਂ ਲੇਵੇ ਦੀ।
ਹਾਂਜੀ ਹਾਂਜੀ।
15 ਕਿਲੋ ਦੁੱਧ ਤੇ ਕੀ ਮੁੱਲ ਰਹੂਗਾ ਇਹਦਾ ਭਰਾ ਅੱਜ ਲੈਣ ਦੇ?
ਮੁੱਲ ਕਰਨ ਨੂੰ 45 40 ਕਰੀ ਜਾਈਏ, ਆਪਾਂ 35,000 ਚ ਮਾਨਤਾਨ ਕਰ ਦਾਂਗੇ।
ਬਸ ਦੇ ਦੇਣੀ ਜਿਹੜੀ ਜੈਸ ਨੂੰ।
ਹਾਂਜੀ ਹਾਂਜੀ। ਹੋ ਜੂ ਤੋਂ ਛੋਟ ਛੇੜ ਆਪਾਂ।
ਠੀਕ ਹੈ ਭਰਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਕੋਈ ਮਤਲਬ ਬੱਚਾ ਲਾ ਕੇ ਜਦੋਂ ਆਪਾਂ ਚੋਨੇ, ਕੋਈ ਕਿਸੇ ਰਕਮ ਦੀ ਕੋਈ
ਬੱਚਾ ਲਾ ਲਓ ਭਾਵੇਂ ਨਾ ਲਾ ਲਓ, ਭਾਵੇਂ ਪਹਾੜਾ ਪਾ ਕੇ ਚਲੋ, ਜਿਵੇਂ ਮਰਜ਼ੀ ਚਲੋ।
ਮਤਲਬ ਟੱਪਦੀ ਟੁੱਪਦੀ ਨਹੀਂ, ਲੱਤ ਛੱਡਦੀ ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਨਹੀਂ ਨਹੀਂ, ਆਪਾਂ ਚਵਾ ਕੇ ਦੇਣੀ ਇੱਥੋਂ ਦੋ ਡੰਗ ਚੋਗੇ ਖੜੇ ਤੋਂ। ਹਾਂਜੀ ਹਾਂਜੀ।
ਬਿਲਕੁਲ। ਸੋ ਬਾਕੀ ਦੋਸਤੋ ਅੱਗੇ ਪਹਾੜਾ ਪਾ ਲਓ, ਚਾੜ ਤੇ ਵੀ ਲੱਗੀ ਆ, ਪਹਾੜਾ ਪਾ ਲਓ, ਬੱਚੇ ਨੂੰ ਥੱਲੇ ਲਾ ਲਓ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਆ ਉਦਾਂ ਤੁਸੀਂ ਕਰ ਸਕਦੇ ਹੋ।
ਚੋਣ ਠੰਡੀ ਹੈ, ਚੋਣ ਤੋਂ ਲੱਤ ਨਾ ਫੁੱਟੂਗੀ।
ਠੀਕ ਆ। ਸੋ ਬਿਲਕੁਲ ਬਿਲਕੁਲ।
ਆ ਕੈਮਰੇ ਤੋਂ ਡਰਦੀ ਹੁਣ।
ਸੋ 35,000 ਦੀ ਇਹ ਅੱਜ ਵੀਰਾਂ ਦਾ ਵੀ ਦੇ ਦਿਆਂਗੇ।
ਹੋ ਜੂ ਮਾਨਤਾਨ, ਪਤਾ ਨੀ ਕਿੱਥੇ ਸੌਦਾ ਹੋ ਜਾਣਾ, ਫੋਨ ਲਾ ਲੈ।
ਠੀਕ ਆ ਜੀ। ਬਾਕੀ ਛੋਟਾ ਛਾਟਾ ਹੋ ਜਾਂਦੀਆਂ ਹੁੰਦੀਆਂ ਨੇ, ਮੇਰੇ ਭਰਾ ਫੋਨ ਲਾਇਓ। ਪ੍ਰਭ ਵੀ ਆਂਦਾ ਪਤਾ ਨਹੀਂ ਕਿੱਥੇ ਗੱਲਬਾਤ ਬਣ ਜਾਣੀ ਕਿਸੇ ਭਰਾ ਦੀ, ਠੀਕ ਆ ਜੀ। ਮੋੜਿਆ ਨਹੀਂ ਜਾਂਦਾਗਾ।
ਵੈੜ ਵੱਡੀ, ਨਿੱਕੀ ਨਹੀਂ, ਦੁੱਧ 16 17 ਕਿਲੋ, 15 ਦੀ ਗਰੰਟੀ ਹੋ।
ਹਾਂ ਠੀਕ ਆ। ਆਹ ਦੇਖੋ, ਚੱਕੋ ਜੀ। ਅਗਲੇ ਪਾਸੇ ਆਪਣੇ ਕੋਲ ਪ੍ਰਭ ਜਿਹੜੀ ਸੈਕਿੰਡ ਨੰਬਰ ਤੇ ਆਹ ਵਹਿੜ ਆ ਗਈ।
ਹਾਂਜੀ, ਆ ਗੱਭਣ ਬੱਚੀ।
ਲਓ ਜੀ, ਸਾਹੀਵਾਲ ਅੰਗ ਦੇ ਵਿੱਚ ਆ ਗੱਬਣ, ਠੀਕ ਆ ਜੀ। ਆਹ ਦੇਖੋ, ਇਹ ਸੂਆ ਕਿਵੇਂ ਆ?
ਆ ਦੂਜਾ ਸੂਆ ਸੂਣੀ ਹੈ।
ਲਓ ਜੀ, ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ। ਸਾਹੀਵਾਲ ਅੰਗ ਦੇ ਵਿੱਚ ਆ, ਦੂਜਾ ਸੂਆ ਸੂਣ ਵਾਲੀ। ਲੈ ਜੂਗੀ ਦਿਨ ਅਜੇ?
ਹਾਂਜੀ ਹਾਂਜੀ, ਲੈ ਜਾਊਗੀ।
ਲਓ ਵੀ ਇੱਕ ਹਫਤਾ ਲੈ ਜੂਗੀ, ਕੋਈ 6 ਦਿਨ, ਹਫਤਾ ਹਫਤਾ ਹੀ ਮੰਨ ਕੇ ਤੁਸੀਂ ਸੌਦਾ ਕਰਿਓ। ਤਕਰੀਬਨ ਹਜੇ ਹਫਤੇ ਦੀ ਨਰਮ ਆ।
ਤਿੱਪਣ ਥੁੱਪਣ ਬਹੁਤ ਪੋਲੀ ਹੈ।
ਠੀਕ ਆ।
ਹਾਂਜੀ।
ਸੋ ਦੂਜਾ ਸੂਆ ਇਹ ਜਿਹੜੀ ਸਾਹੀਵਾਲ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੂਜਾ ਸੂਆ ਸੂਣ ਵਾਲੀ ਆ। ਆਹ ਦੇਖੋ। ਚਲੋ ਆਪਣੇ ਬਹੁਤੇ ਭੈਣ ਭਰਾ ਆਨਲਾਈਨ ਵੀ ਸੌਦਾ ਕਰਦੇ ਆ, ਉਹ ਕਿਸੇ ਭਰਾ ਦੀ ਆਪਦੀ ਸਮਝ ਆ ਤੁਹਾਡੀ, ਪਰ ਕੋਈ ਵੀ ਸੱਜਣ ਇੱਥੇ ਆਉਂਦਾ ਆਪਦਾ ਬਿਲਕੁਲ ਇਸੇ ਤਰ੍ਹਾਂ ਤਿੱਪ ਕੇ ਤਸੱਲੀ ਕਰਕੇ ਲੈ ਜਿਓ, ਠੀਕ ਆ ਜੀ, ਕਿਉਂਕਿ ਗੱਭਣ ਹੈਗੀ ਆ ਕਰਮਾਂ ਵਾਲੀ।
ਝਾਲਰ ਝੁੱਲਰ ਚੈੱਕ ਕਰਾ ਦਿਓ। ਧੁੰਨ ਧੰਨ ਵੀ ਹੈਗਾ।
ਝਾਲਰ ਝੁੱਲਰ ਵੀ ਵੇਖੋਗੇ ਤੁਸੀਂ, ਗਲ ਕੰਬਲ ਜਿਹਨੂੰ ਕਹਿ ਦਿੰਦੇ ਆ, ਬਿਲਕੁਲ ਕਾਫੀ ਜ਼ਿਆਦੀ ਆ। ਧੁੰਨ ਵੀ ਵੇਖੋਗੇ 3 ਤੋਂ 4 ਇੰਚ ਲੰਬਾ ਧੁੰਨ ਆ।
ਧੁੰਨ ਧੰਨ ਵੀ।
ਲੰਬਾਈ ਲੰਬੀ ਬੈਠ ਦੀ ਚੰਗੀ ਆ, ਕ੍ਰੋਸ ਬਰੀਡ ਆ ਗਈ ਆ ਵਿੱਚ ਥੋੜਾ ਜਿਹਾ, ਕਿਤੇ ਨਾ ਕਿਤੇ ਸਾਹੀਵਾਲ ਦੇ ਵਿੱਚ ਕ੍ਰੋਸ ਵੀ ਮੰਨ ਲਿਓ ਤੁਸੀਂ। ਲਾਲ ਰੰਗ ਦੇ ਵਿੱਚ ਆ ਤੇ ਥਣ ਥੁਣ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਆ, ਜਦੋਂ ਕੋਈ ਕ੍ਰੋਸ ਬਰੀਡ ਸਾਹੀਵਾਲ ਆ ਜੇ ਚਾਹੇ ਪਿਓਰ ਆ ਜੇ, ਥਣ ਥੱਪੇ ਤਾਂ ਕਰਮ ਵਾਲੀਆਂ ਦੇ ਪੂਰੇ ਹੁੰਦੇ ਆ, ਠੀਕ ਆ।
ਠੀਕ ਆ। ਉਹ ਤਾਂ ਹੈ ਸੀਲ ਸੂਲ ਆ ਪੂਰੀ ਉਤਨਾ ਹਨਾ।
ਹਾਂਜੀ ਹਾਂਜੀ, ਸੀਲ ਵਾ, ਵੰਗਾ ਪਾ ਕੇ ਦਿੱਤੀ ਆ, ਵੰਗੇ ਤੇ ਲੱਗੀ ਆ, ਉਹੋ ਜਿਹੀ ਨੀ ਗੱਲ ਕੋਈ।
ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂਜੀ।
ਚਲੋ ਵਧੀਆ। ਬਾਕੀ ਦੂਜਾ ਸੂਆ, ਠੀਕ ਆ ਜੀ। ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਲਾਗਿਓਂ ਵਿਖਾ ਦਿੰਦੇ ਆ।
ਹਫਤਾ ਖੰਡ ਲੈ ਜਾਊਗੀ ਵੈਸੇ।
ਸੋ ਦੂਜਾ ਸੂਆ ਵੈੜ ਆ, ਠੀਕ ਆ ਜੀ। ਵੈਸੇ ਚਲੋ ਚਿਹਰੇ ਮੋਹਰੇ ਤੋਂ ਦਿਸਣ ਡਿਆ ਅਜੇ ਵੈੜ ਵੱਛੀ ਵੈੜ ਅੰਗ ਦੇ ਵਿੱਚ ਆ।
ਉਹ ਵਿਚਾਰੀਆਂ ਸੌਂ ਜਾਂਦੀ ਅੱਗੇ ਤੇ।
ਹਾਂ, ਕਰੋ ਚੈੱਕ, ਠੀਕ ਆ ਜੀ। ਸੋ ਜਿਹੜੇ ਆਪਣੇ ਭਰਾ ਚਾਹਵਾਨ ਤਕਰੀਬਨ ਕੋਈ ਸਾਹੀਵਾਲ ਅੰਗ ਦੇ ਵਿੱਚ ਵੈੜ ਖਰੀਦਣ ਦੇ, ਉਹ ਤੁਸੀਂ ਇਸ ਵੈੜ ਦੇ ਨਾਲ ਸੌਦਾ ਲਾ ਸਕਦੇ ਹੋ। ਤੇ ਕੀ ਮੁੱਲ ਅੱਜ ਗੱਬਣ ਦਾ ਰਹੂਗਾ ਵੀਰ?
ਮੁੱਲ ਕਰਨ ਨੂੰ ਇਹਦਾ 50 45 ਜੋ ਮਰਜ਼ੀ ਕਰੀ ਜਾਈਏ।
ਨਾ।
ਆਹ 35 ਮਾਨਤਾਨ ਹਜ਼ਾਰ ਛੱਡਦਾ, 34,000।
34,000 ਦੀ?
ਹਾਂਜੀ।
ਯੈਸ ਨੋ ਜੀ।
ਹੋ ਜੂ ਥੋੜਾ ਬਹੁਤਾ ਹੋਰ ਮਾਨਤਾਨ ਮੌਕੇ ਤੇ।
ਠੀਕ ਆ ਜੀ।
ਬੱਚੀ 45 ਜਿੱਦਣ ਭਰ ਗਈ ਨਾ ਥੱਲੇ, ਅਜੇ ਕੱਚੀ ਕੱਚੀ ਦਾ ਮੁੱਲ ਵਾ।
ਹਾਂ ਹਾਂ ਹਾਂ। ਲਓ ਵੀ ਅੱਜ 34,000 ਦੀ ਆ, ਪਰ ਫੋਨ ਲਾਓ ਮੇਰੇ ਭਰਾ, ਠੀਕ ਆ ਜੀ। ਜਿੱਥੇ ਵੀ ਕਿਸੇ ਭਰਾ ਦੀ ਤੈਅ ਬਹਿੰਦੀ ਉੱਥੇ ਤੁਸੀਂ ਬਿਠਾ ਲਿਓ, ਠੀਕ ਆ।
ਆਈ ਅਜੇ ਥੋੜੀ ਭੁੱਖੀ ਭਾਖੀ ਤਾਂ ਲੱਗਦੀ ਉਂਝ, ਸਾਫ ਸੁਥਰੀ ਬੜੀ ਹੈ।
ਹਾਂ ਆਹਾ, ਬਿਲਕੁਲ ਬਿਲਕੁਲ। ਬਾਕੀ ਥੱਲਿਓਂ ਵੀ ਕਰਮਾਂ ਵਾਲੀ ਸਾਫ਼ ਆ, ਅਗਲੇ ਨਾਲ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਥਣ ਸਾਈਜ਼ ਵਿੱਚ ਬਰਾਬਰ ਆ।
ਇਧਰੋਂ ਬਹਿ ਜਾਓ, ਪਰਲਾ ਥਾਂ ਨਾ ਦਿਖੂਗਾ।
ਆਹ ਵੇਖੋ ਜੀ, ਪੱਧਰੀ ਪੁੱਧਰੀ ਬੈਕ ਸਾਈਡ ਤੋਂ ਤੁਹਾਨੂੰ ਪੂਰੀ ਵਿਖਾਈ ਦਊਗੀ।
ਹਾਂਜੀ ਹਾਂਜੀ।
ਤੇ ਭਰਦੀ ਪਈ ਆ, ਲੜਾਂ ਲੂੜਾਂ ਕਾਫੀ ਆ, ਕੋਈ 5-7 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ।
ਆ ਦੋ ਚੌਹਾਂ ਦਿਨਾਂ ਚ ਆ ਜਾਊਗੀ।
ਆ ਆਈ ਖਲੋਤੀ ਹੈ ਨਾ, ਹਫਤੇ ਦੇ ਵਿੱਚ ਵਿੱਚ ਇਹਨੇ ਸੂ ਪੈਣਾ, ਪਤਾ ਨਹੀਂ ਦੋ ਨੂੰ ਸੂਪੇ, ਚੌਂ ਪੰਜਾਂ ਦਿਨਾਂ ਨੂੰ ਸੂਪੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ 34,000 ਦੀ ਆ, ਛੋਟਾਂ ਹੋਣਗੀਆਂ, ਕਰ ਲਿਓ ਸੰਪਰਕ। ਇੱਕ ਇੱਧਰ ਆ ਪ੍ਰਭ ਆਪਣੇ ਕੋਲ ਤੋਕੜ ਗੱਭਣ ਆ ਗਈ ਆ,
ਹਾਂਜੀ, ਆਹ ਤੋਕੜ ਗੱਭਣ ਵੈੜ ਵਾ, ਚੈੱਕ ਪਾਸ।
ਚੈੱਕ ਪਾਸ ਹੈ। ਕਿੰਨੇ ਮਹੀਨਿਆਂ ਦੀ ਫਿਰ?
ਆ 6.5 ਮਹੀਨੇ ਦੀ ਗੱਭਣ ਜੋ।
ਲਓ ਜੀ, 6.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਵਿਖਾ ਰਹੇ ਆ ਭਰਾਵਾਂ ਨੂੰ।
ਹਾਂਜੀ, ਦੁੱਧ 7 ਕਿਲੋ 6 ਦੀ ਗਾਰੰਟੀ ਹੋਊਗੀ।
6 ਦੀ ਤਸੱਲੀ ਗਰੰਟੀ ਆ।
ਹਾਂਜੀ ਹਾਂਜੀ।
ਲਓ ਜੀ, ਗਰੰਟੀ ਤਸੱਲੀ ਆ 6 ਕਿੱਲਿਆਂ ਦੀ, ਠੀਕ ਆ ਜੀ। ਤੇ ਬਾਕੀ ਗੱਭਣ ਜਿਹੜੀ ਆ ਚੈੱਕ ਪਾਸ ਆ, ਸੱਤਾਂ ਦੀ ਦੱਸਿਆ ਨਾ?
ਨਹੀਂ, ਸੱਤਾਂ ਨੂੰ ਅੰਦਰ ਹੀ ਆ, ਸਾਢੇ ਕੁ ਛੇਆਂ ਦੇ ਲਾਗੇ ਬਣੇ।
ਠੀਕ ਆ ਵੀ 6.5 ਦੇ।
ਹਾਂਜੀ ਹਾਂਜੀ।
ਲਓ ਜੀ, ਤਕਰੀਬਨ ਇੰਨਾ ਹੀ ਦੁੱਧ ਆ ਕਰਮ ਵਾਲੀ ਥੱਲੇ, ਠੀਕ ਆ ਜੀ।
ਪ੍ਰਿੰਟ ਬੜਾ ਵੱਛੀ ਦੇ।
6 ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰ ਲੇ। ਰੰਗ ਬਾਜ ਆ, ਬਾਕੀ ਹਾਈਟ ਹੂਟ ਚੰਗੀ ਆ ਕਰਮ ਵਾਲੀ ਦੀ। ਆਮ ਨਾਰਮਲ ਕਹੀ ਨਾ, ਚਲੋ ਮੀਡੀਅਮ ਹਾਈਟ ਵੇਖਦੇ ਆ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਆ, ਚਲੋ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ। ਮੀਡੀਅਮ ਵੀ ਮੰਨ ਕੇ ਲੈ ਜਾਓਗੇ, ਬਹੁਤੀ ਵੱਡੀ ਵੀ ਨਹੀਂ, ਬਹੁਤੀ ਛੋਟੀ ਵੀ ਨਹੀਂ ਗੀ, ਠੀਕ ਆ। ਆਹ ਦੇਖੋ, ਹਾਂ ਭਰਾ, ਐ ਨੂੰ ਮਾੜਾ ਤੋਰਿਆ ਜੀ ਇੱਕ ਵਾਰੀ, ਐ ਨੂੰ ਤੋਰਿਆ ਜੀ। ਆਹ ਕਰੋ ਚੈੱਕ। ਸੋ ਮੋਟੇ ਡਾਬਾ, ਰੰਗ ਬਾਜ ਕਰਮ ਵਾਲੀ ਤੇ 6 ਕਿਲੋ ਦੀ ਗਰੰਟੀ ਤਸੱਲੀ ਆ ਦੁੱਧ ਦੀ ਵੀ, ਤੇ 6.5 ਮਹੀਨਿਆਂ ਦੀ ਚੈੱਕ ਪਾਸ। ਬਾਕੀ ਪ੍ਰਭ ਚੋਣ ਚਾਣ ਚਾਰੇ ਥਣਾਂ ਦੀ ਓਕੇ ਨਾ?
ਓਕੇ ਓਕੇ, ਕੋਈ ਬਾਤ ਘਾਟ ਨਹੀਂ, ਨਾ ਭੂਰ ਛਟਾ ਕੋਈ।
ਠੀਕ ਠੀਕ ਹੈ ਭਰਾ, ਮਾੜਾ ਪਰਾਂ ਨੂੰ ਕਿਹਾ ਜੇ।
ਹਾਂਜੀ ਹਾਂਜੀ।
ਆਹ ਵਿਖਾ ਦੇ, ਆਹ ਦੇਖੋ ਜੀ।
ਆ ਵੇਖ, ਪੜਾ ਪੁੜਾ ਵਿਖਾ ਦਿਓ ਮੱਥੇ 'ਚ।
ਹਾਂ, ਸੋ ਸਟੇਟ ਪਟਾ ਆਉਂਦਾ ਭਰਾ, ਬੰਦਾ ਪਟਾ ਵਿਖਾ ਦਿਓ ਤੇ ਪਟਾ ਵੀ ਮੇਰੇ ਭਰਾ ਵੇਖ ਲਓ, ਠੀਕ ਆ ਜੀ। ਸਟੇਟ ਪਟਾ, ਕੰਨ ਕੁੰਨ ਬਿਲਕੁਲ ਚੰਗਾ, ਛੋਟਾ ਕੰਨ ਤੇ ਵਜਨ ਲੋਡ ਚੰਗਾ। ਬਾਕੀ ਮੇਰਾ ਭਰਾ ਕੋਈ ਚੰਗੀ ਸੇਵਾ ਕਰਨ ਵਾਲਾ ਲੈ ਜੇ।
ਆਹ ਤੇ ਮਹੀਨਾ ਚੋਗ ਤੇ ਮੁੜ ਕੇ ਇਹਨੂੰ ਫੀਡ ਦੀ ਬੋਰੀ ਚਾਰ ਤੋਂ ਤਿਆਰ ਹੋ ਜਾਣੀ ਬੱਚੀ ਆ।
ਬੱਚੀ ਚੰਗੀ ਬਣ ਬੁਣ ਜਾਊਗੀ ਅੱਗੇ। ਆ ਕੋਈ ਟ੍ਰਾਂਜੈਕਸ਼ਨ ਚਾਰ ਦੇ ਕੰਮ ਭਰਾ ਕੋਈ ਡੇਢ ਦੋ ਮਹੀਨੇ।
ਹਾਂਜੀ ਹਾਂਜੀ, 2.5 ਮਹੀਨੇ ਰਹਿ ਗਏ ਮਗਰ ਸੂਣ ਚ।
ਬਸ ਬਸ।
6.5 ਦੀ ਗੱਭਣ ਉੱਤੇ ਹੋਊਗੀ, ਘੱਟ ਨਹੀਂ ਨਿਕਲਦੀ।
ਠੀਕ ਆ, ਠੀਕ ਠੀਕ ਆ।
ਹਾਂਜੀ,
ਇਹ ਪ੍ਰਭ ਤੋਕੜ ਗੱਬਣ ਕਿੰਨੇ ਦੀ ਦੇ ਰਹੇ ਅੱਜ?
ਜੇ ਇਹ ਬੱਚੀ ਹੁੰਦੀ ਤਿਆਰ ਤੁਹਾਨੂੰ ਪਤਾ ਫਿਰ ਤੇ 60 65 ਹਜ਼ਾਰ ਦੀ ਸੀ।
ਹਾਂ,
ਹੁਣ ਮੁੱਲ 42 ਕਰਦੇ, 40 ਚ ਮੰਗ ਕਰਦਾ, ਪੰਜ ਹੀ ਛੱਡਦਾ ਵੀ 35 ਦੀ, 35 35 ਚ ਸਾਰੀਆਂ।
40 ਚੋਂ 35,000 ਦੀ। ਲਓ ਜੀ, 35 35,000 ਦੀਆਂ, ਠੀਕ ਆ ਜੀ। ਸੋ ਆਫਰਾਂ ਸੇਲਾਂ ਹੀ ਲੱਗੀਆਂ ਪਈਆਂ ਨੇ, ਜਿੱਦਾਂ ਆਂਦੇ ਹੁੰਦਾ ਨਾ ਵੀ ਇੱਕੋ ਜਿਹਾ ਮੁੱਲ ਆ ਸਾਰੀਆਂ ਵਹਿੜਾਂ ਦਾ, ਤੇ 35,000 ਦੀ ਇਹ ਵੀ ਮਿਲ ਜੂਗੀ ਤੋਕੜ ਗੱਬਣ।
ਹਾਂਜੀ,
ਬਾਕੀ ਦੁੱਧ ਤੇ
ਵੱਧ ਵੈੜ ਮੈਂ ਵੇਚਣਾ ਨਾ ਹਲੇ 40 42 ਹਜ਼ਾਰ ਦੀ ਵਿਕਦੀ ਆ।
ਹਾਂ
ਹਾਂਜੀ, ਆਪਾਂ ਸਾਂਭ ਛੱਡ ਕੇ ਦੇਣੀ ਮਹੀਨਾ ਚੋਗੇ ਕੋਈ।
ਚਲੋ ਮਹੀਨਾ 25 ਦਿਨ ਕੋਈ ਦੁੱਧ ਪੀ ਲੂਗਾ, ਕੋਈ ਮਹੀਨਾ ਡੇਢ ਮਹੀਨੇ ਚਲੋ ਛੱਡ ਵੀ ਦਊਗਾ।
ਹਾਂਜੀ ਹਾਂਜੀ ਹਾਂਜੀ, ਸਾਂਭ ਕੇ ਗਾੜੀ ਵੇਚ ਲੈ ਰੁਪਈਆਂ ਦੀ ਵੈੜ।
ਤੇ ਬਸ ਬਸ ਕੋਈ 2.5 ਕੁ ਮਹੀਨੇ ਹਜੇ ਦੋਸਤੋ ਸਮਾਂ ਦਾ ਬਾਕੀ ਹੈਗਾ ਸੂਣ ਦਾ।
ਹਾਂਜੀ,
6.5 ਮਹੀਨਿਆਂ ਦੀ ਗੱਭਣ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਅੱਗੇ ਤੋਂ ਬਾਅਦ ਇੱਕ ਵਹਿੜ ਤੁਹਾਨੂੰ ਵਿਖਾ ਦਿੰਦੇ ਆ। ਵਹਿੜ ਕਹਿ ਲਓ, ਮੱਝ ਕਹਿ ਲਓ, ਕਰਮਾਂ ਵਾਲੀ ਪੂਰੀ ਪਲੀ ਪਲੋਸੀ ਆ। ਤੇ ਇੱਕ ਇਧਰ ਮਾੜਾ ਵੱਛੀ ਤੇ ਵੀ ਕੈਮਰਾ ਮਾਰ ਦਿੰਦੇ ਆ।
ਆ ਉਹਦਾ ਬੱਚਾ ਵਾ।
ਪਹਿਲਾਂ ਆਹ ਬੱਚਾ ਜਿਹੜਾ ਉਸੇ ਪਹਿਲੇ ਨੰਬਰ ਵਾਲੀ ਵਹਿੜ ਦਾ ਸੀਗਾ, ਇਹ ਆਪਾਂ ਦਿਖਾਇਆ ਨਹੀਂ ਸੀਗਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਮਗਰ ਬੱਚੀ।
1 ਮਹੀਨੇ ਦੀ ਸੂਈ ਆ।
ਹਾਂਜੀ ਹਾਂਜੀ,
ਬਾਕੀ ਮੇਰਾ ਵੀਰ ਵੇਖ ਲਓ, ਹਜੇ ਬਿਲਕੁਲ ਸਿੰਗ ਸੁੰਗ ਨਹੀਂ ਨਾ ਨਿਕਲੇ।
ਨਹੀਂ ਨਹੀਂ,
ਠੀਕ ਹੈ ਭਰਾ। ਤੇ ਆਹ ਬੱਚਾ ਜੇ, ਠੀਕ ਆ ਜੀ, ਪਹਿਲੇ ਨੰਬਰ ਵਾਲੀ ਵਹਿੜ ਦੇ ਮਗਰ 15 ਕਿਲੋ ਜਿਹਦੇ ਥੱਲੇ ਦੁੱਧ ਆ, ਵੱਛੀ ਮਗਰ ਆ। ਇੱਧਰ ਜਿਹੜਾ ਪ੍ਰਭ ਆਪਣੇ ਕੋਲ ਆ ਕਰਮਾਂ ਵਾਲਾ ਮਾਲੀ ਕਹ ਲਓ, ਵੱਡਾ ਹੀ ਸਾਣ ਹੈ, ਵਜਨ ਲੋਡ ਬੜਾ ਹਨਾ।
ਮਾਲੀ ਇੱਕ ਹਿਸਾਬ ਦਾ। ਹਾਂਜੀ, ਵਜਨ ਲੋਡ ਬੜਾ,
ਤੇ ਇਹ ਵਹਿੜ ਤਕਰੀਬਨ ਇਹਦੇ ਥੱਲੇ ਤੁਸੀਂ ਦੁੱਧ ਦੱਸਿਆ ਵੀ ਹੈਗਾ ਕੋਈ 5-4 ਕਿਲੋ।
5 ਕਿਲੋ ਹੋਊਗਾ, ਚਾਰ ਦੀ ਗਰੰਟੀ, ਕੋਈ ਧਾਰ ਵੀ ਨਾ ਮਾਰੇ, ਮੁਫਤ ਪਾ ਦੇ ਦੇਣੀ।
ਠੀਕ ਆ, ਠੀਕ ਆ, ਠੀਕ ਆ। ਚਵਾਈ ਚਾਰੇ ਥਣ ਸਾਫ਼ ਹੈ ਬਿਲਕੁਲ।
ਓਕੇ ਓਕੇ, ਚੋਣ ਇੱਕ ਨੰਬਰ ਹੋਊਗੀ, ਚੋਣ ਵੱਲੋਂ ਨਾ ਕੋਈ ਮਾੜੀ ਹੋਊਗੀ।
ਠੀਕ ਆ, ਠੀਕ ਆ। ਅੱਗੇ ਕੋਈ ਬਣੀ ਬੁਣੀ ਸੌਰੀ ਹੈਗੀ ਕਿ ਨਹੀਂ?
ਇਹ ਆਈ ਹੋ ਗਈ 10 ਦਿਨ ਹੋ ਗਏ ਹੋਈ ਨੂੰ।
AI ਹੋਈ ਨੂੰ।
ਹਾਂਜੀ ਹਾਂਜੀ,
ਠੀਕ ਆ। ਲਓ ਜੀ, ਬਣੀ ਸੌਰੀ ਵੀਰਾਂ ਦਾ ਵੀ ਹੈਗੀ ਆ, AI ਹੋਈ ਆ ਇਹਨੂੰ। ਚਲੋ
ਕੋਈ ਵੀਰ ਮੇਰਾ ਇੱਥੇ ਫੈਨ ਕਢਾ ਕੇ ਲੈ ਜੇ, 65 ਰੁਪਏ ਦੁੱਧ ਲੱਗਣ ਦਿਆ।
ਫਿਰ ਤਾਂ 4 ਕਿਲੋ ਦੁੱਧ ਹੀ ਬੜਾ ਹਨਾ।
ਹਾਂਜੀ ਹਾਂਜੀ, ਐ ਮਈਆਂ ਵਰਗਾ ਦੁੱਧ।
ਆਹੋ, 4 ਰੁਪਈਏ ਲੈ ਰੇਟ ਆ, ਦੁੱਧ 4 ਕਿਲੋ ਆ, ਇਹੋ 8-9 ਦੀ ਬਰਾਬਰੀ ਕਰਨ ਡਿਆ ਦੁੱਧ ਦੀ।
ਹਾਂ,
ਆਹ ਦੇਖੋ ਜੀ, ਵੇਖੋ ਮੇਰਾ ਭਰਾ ਵਜੂਦ ਵਜਾਦ ਵੇਖੋ ਕਰਮ ਵਾਲੀ ਨੂੰ, ਫੁੱਲ ਹੀ ਵਜਨ ਲੋਡ ਆ। ਤੇ ਉੱਤੋਂ ਵੇਖੋ ਪਲੀ ਪਲੋਸੀ ਆ ਪੂਰੀ, ਠੀਕ ਆ ਜੀ, ਚੌੜਾ ਪਿੱਠ ਪੁੜਾ ਤੇ ਹਾਈਟ ਕੱਦ ਵੀ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਆ। ਤੇ ਇਹੋ ਚਲੋ ਕੋਈ ਤੋਕੜ ਜਾਂ ਗੱਭਣ ਕੇ ਚੈੱਕ ਪਾਸ ਹੁੰਦੀ ਤੇ ਫਿਰ ਥੋੜਾ ਜਿਹਾ ਕਿਤੇ ਨਾ ਕਿਤੇ ਮੁੱਲ ਹੋਰ ਵਧੇਰੇ ਹੋ ਜਾਣਾ ਸੀ, ਪਰ ਅੱਜ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਰਹੂਗਾ।
ਇਹ
ਕੋਈ ਨੀ ਪੀਣ ਦੇ ਪਾਣੀ, ਕੋਈ ਨੀ ਪੀ ਲੈਣ ਦੋ। ਆਹ ਵੇਖੋ, ਸੋ 4-5 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਚਲੋ ਜਿਹੜੇ ਮੇਰੇ ਭਰਾ ਲੱਭ ਰਹੇ ਆ ਵੀ ਯਾਰ ਪਸ਼ੂ ਵੀ ਕੋਈ ਸ਼ੌਕੀਨ ਲੱਭ ਜੇ, ਕੋਈ ਚੰਗਾ ਪਲਿਆ ਪਲੋਸਿਆ ਤੇ ਹੈ ਵੀ ਕਰਮ ਵਾਲੀ ਸਾਫ ਆ, ਪਿੰਡੇ ਦੀ ਵੀ ਪੂਰੀ ਸਾਫ ਸੁਥਰੀ ਆ, ਥਣਾਂ ਦੀ ਵੀ ਸਾਫ ਆ।
ਥਣਾ ਦੀ ਸਾਹ ਮਈਆਂ ਵਾਲਾ ਥਣ ਲੱਗਾ।
ਬਾਕੀ ਦੁੱਧ ਵੀ ਕਰਮ ਵਾਲੀ ਬਿਲਕੁਲ ਚਾਹ ਪਾਣੀ ਦਾ ਡੰਗ ਕਿਸੇ ਭਰਾ ਦਾ ਚੰਗਾ ਤੋਰੀ ਚੱਲੂਗੀ। ਤੇ ਫੈਟ ਵੀ ਦੱਸ ਦਿੱਤੀ ਹੈ ਭਰਾ ਨੇ ਵੀ ਫੈਟ ਵੀ ਇਹਦਾ ਵੀ ਚੰਗੀ ਆ। ਤੇ 65 ਰੁਪਏ ਰੇਟ ਲੱਗਦਾ। ਤੇ ਬਾਕੀ 4 ਕਿਲੋ ਦੁੱਧ ਆ, ਮਾਰੋ ਨਿਗਾਹ।
ਸੋ 10 ਕੁ ਦਿਨ ਦੀ AI ਹੋਈ ਆ, ਉਹ ਪਹਿਲਾਂ ਵੀ ਜ਼ਿਕਰ ਕਰ ਦਿੱਤਾ, ਠੀਕ ਆ ਜੀ। ਉਹ ਚਲੋ ਨਿਕਲਣੀ ਨਾ ਨਿਕਲਣੀ ਅੱਗੇ ਕਿਸੇ ਭਰਾ ਦਾ ਇਲਾਕਾ ਕਿਸਮਤ ਆ, ਠੀਕ ਆ ਜੀ।
ਉਹ ਗਾੜੀ ਕਿਸਮਤ ਵਾ। ਹਾਂਜੀ।
ਤੇ ਹੁਣ ਮੌਕੇ ਤੇ ਜਿਹੜੀ ਸ਼ੈ ਆਪਾਂ ਤੁਹਾਨੂੰ ਦਿਖਾ ਰਹੇ ਆ, ਉਹਨੂੰ ਪੂਰਾ ਵੇਖ ਕੇ ਤੁਸੀਂ ਸੌਦਾ ਕਰ ਰਹੇ ਹੋ।
ਚੋਣ ਚਾਣ ਠੰਡੀ ਆ, ਮੈਂ ਵੰਗਾ ਪਾਉ ਭਾਵੇਂ ਨਾ ਪਾਉ, ਪਾੜਾ ਪਾਵੇ।
ਠੀਕ ਹੈ ਭਰਾ।
ਹਾਂਜੀ।
ਆਹ ਵੇਖੋ ਜੀ, ਬਹੁਤ ਸੋਹਣੀ। ਤੇ ਇਹਦਾ ਮੁੱਲ ਕੀ ਕਰਤਾ?
ਇਹਦਾ ਮੁੱਲ ਲੈਣ ਦੇਣੀ ਆਪਾਂ 10,000 ਚ ਮਾਨਤਾਨ ਕਰ ਦਾਂਗੇ।
1 ਲੱਖ 10 ਕਿ 1 ਲੱਖ 10?
ਕੱਲਾ ਹੀ 10।
ਆਹ ਜੇ ਬਣੀ ਹੁੰਦੀ, ਤਿਆਰੀਆਂ ਤੇ ਹੁੰਦੀਆਂ ਆਵਾਂ ਧਾਵਾਂ, ਤੇ ਫਿਰ 1 ਲੱਖ 10 ਹੀ ਸੀ।
ਫਿਰ ਤੇ ਡੇਢ ਦੇ ਲੱਗੇ ਸੀ। 10 ਚ ਮਾਨਤਾਨ ਕਰ ਦਾਂਗੇ, 1000 ਛੱਡ ਦਾਂਗੇ,
ਲਓ ਵੀ 10,000 ਦੇ ਵਿੱਚੋਂ ਹੀ ਮਾਨਤਾਨ ਭਰਾ ਦਾ ਕਰ ਦਿਆਂਗੇ।
9000 ਦੀ ਦੇ ਦਾਂਗੇ।
ਲਓ ਵੀ 9000 ਦੇ, ਠੀਕ ਆ ਜੀ। ਨਿੱਕੀ ਵੱਛੀ ਨਹੀਂ ਕੋਈ ਦਿੰਦਾ ਚੰਗੀ ਤਰ੍ਹਾਂ। ਬਾਕੀ ਪਲੀ ਪਲੋਸੀ ਹੈ, ਚਲੋ ਉਹਨਾਂ ਭਰਾਵਾਂ ਦੇ ਲਈ ਵੀ ਜਿਨ੍ਹਾਂ ਨੂੰ ਹੁੰਦਾ ਵੀ ਚੱਲ ਯਾਰ ਕੋਈ ਵਹਿੜ ਬਣੀ ਬਣੀ ਬੱਤਰੀ ਵਹਿੜ ਮਿਲ ਜੇ ਚੰਗੀ ਵਧੀਆ ਵੱਡੀ, ਤੇ ਮਾਨਤਾਨ ਹਜੇ ਵੀ ਭਰਾ ਬਾਕੀ ਜਾਂਦਾ ਵੀ ਕਰ ਦਿਆਂਗੇ।
ਹੋ ਜੂ ਮਾਨਤਾਨ ਮੌਕੇ ਤੇ।
ਬਾਕੀ ਥਣਾਂ ਦੀ ਪਾਸ ਇੱਥੇ ਆਇਓ ਕਿਸੇ ਭਰਾ ਨੂੰ ਗੇੜਾ ਨਹੀਂ ਪੈਂਦਾ, ਠੀਕ ਆ ਜੀ। ਇਹ ਨਹੀਂ ਹੋਊਗਾ ਵੀ ਕੋਈ ਤਿੱਲੜਾਂ ਦੇ ਵਿੱਚ।
ਉਹ ਭਾਵੇਂ ਆਨਲਾਈਨ ਮੰਗਾ ਲਏ, ਚੋਣ ਇੱਕ ਨੰਬਰ ਹੋਊਗੀ।
ਚੋਣ ਚੰਗੀ ਆ।
ਹਾਂਜੀ।
ਇਹ ਅੱਜ ਜਾਨਵਰ ਜਿਹੜੇ ਦੋਸਤੋ ਤੁਹਾਨੂੰ ਦਿਖਾਤੇ ਆ ਟੋਟਲ 4, ਠੀਕ ਆ ਜੀ।
ਆ ਨਵੇਂ ਸਾਲ ਦੀਆਂ ਆਫਰਾਂ ਹੀ ਆ।
ਜਿਹਦੇ ਵਿੱਚ ਸੂਈ ਸਵਾਈ ਵਹਿੜ ਦਿਖਾਤੀ ਤੁਹਾਨੂੰ ਬੁਲਾਇਆ ਕਿ ਇੱਧਰ ਇੱਕ ਮਗਰ ਵੱਛੀ 15 ਕਿਲੋ ਦੁੱਧ ਤੇ ਚੱਲਣ ਡਈ ਆ, 35 ਕੁ ਦਾ ਪੜਤਾ।
ਵੱਧ ਹੀ ਹੋਊ ਦੁੱਧ, 15 ਕਿਲੋ ਪੱਕਾ ਹੋਊਗਾ।
ਠੀਕ ਆ, 35 ਕੁ ਦਾ ਪੜਤਾ, ਠੀਕ ਆ ਜੀ। ਇੱਕ ਵੱਛੀ ਜਿਹੜੀ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਤੀ ਸਾਹੀਵਾਲ, ਉਹ ਵੀ ਵਹਿੜ ਚੰਗੀ ਆ, ਤਕਰੀਬਨ ਆਈ ਖਲੋਤੀ ਆ 2 4 5 ਦਿਨਾਂ ਦੇ ਵਿੱਚ ਵਿੱਚ। ਸੋ ਕਰ ਲਿਓ ਸੰਪਰਕ। ਇੱਕ ਤੋਕੜ ਗੱਬਣ ਚੈੱਕ ਪਾਸ ਵਿਖਾਤੀ ਪਰਲੇ ਪਾਸੇ ਡੱਬੀ, ਉਹ ਵੀ 35,000 ਦੀ ਆ ਇਸ ਨੂੰ।
ਛੋਡਾਂ ਹੋਣਗੀਆਂ ਖੁੱਲੀਆਂ।
ਉਹ ਬਾਕੀ ਕਰੀ ਚੱਲੀ ਵੀਰ ਭਰਾ ਜਿੱਥੇ ਜਿੱਥੇ ਤੈ ਬਹਿੰਦੀ ਆ।
ਹਾਂਜੀ। ਮੇਰਾ ਵੀਰ ਆਪਦੀਆਂ ਦੋ ਟਾਂਗੇ ਤੇ ਤਸੱਲੀ ਕਰਕੇ ਫਿਰ ਖੜੇ, ਜਿਹੜਾ ਵੀ ਆਵੇ ਮੇਰਾ ਵੀਰ। ਜੇ ਆਨਲਾਈਨ ਮੰਗਾਵੇ, ਕਿਲੋ ਘੱਟ ਹੀ ਆਪਦੇ ਹਿਸਾਬ ਨਾਲ ਮੰਗਾਵੇ, ਬਾਕੀ ਥਣਾਂ ਦੀਆਂ ਸਾਫ ਸੁਥਰੀਆਂ ਹੋਣਗੀਆਂ।
ਦੱਸ ਜੀ। ਹਾਂ ਠੀਕ, ਇੱਕ ਨੰਬਰ ਬੋਲ ਦੇ ਭਰਾ ਆਪਣੇ।
ਫੋਨ ਨੰਬਰ 8986871267।
ਠੀਕ ਹੈ ਭਰਾ।
ਹਾਂਜੀ।
ਲਓ ਵੀ ਇਹਨਾਂ ਨੰਬਰਾਂ ਤੇ ਫੋਨ ਕਰੋ, ਕੰਟੈਕਟ ਕਰੋ ਮੇਰੇ ਭਰਾ, ਮਾਲ ਆਉਂਦਾ ਰਹਿੰਦਾ, ਨਵੇਂ ਪਸ਼ੂਆਂ ਦੀ ਵੀ ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ, ਮਿਹਰਬਾਨੀ, ਧੰਨਵਾਦ ਜੀ।